ਅਧਿਆਪਕ ਦਿਵਸ ਮੌਕੇ ਜਿੱਥੇ ਦੇਸ਼ ਭਰ ਵਿੱਚ ਅਧਿਆਪਕਾਂ ਦਾ ਸਨਮਾਨ ਕੀਤਾ ਜਾ ਰਿਹਾ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਅਧਿਆਪਕਾਂ ਵੱਲੋਂ ਪ੍ਰਦਰਸ਼ਨ ਕਰਕੇ Punjab State Teacher Eligibility Test ਦੇ ਨੋਟੀਫਿਕੇਸ਼ਨ ਦੀ ਮੰਗ ਕੀਤੀ ਜਾ ਰਹੀ ਹੈ। ਅਧਿਆਪਕਾਂ ਦਾ ਕਹਿਣਾ ਹੈ ਕਿ ਪਿਛਲੇ 2 ਸਾਲ ਤੋਂ ਪੰਜਾਬ ਸਰਕਾਰ ਉਹਨਾਂ ਨੂੰ ਝੂਠੇ ਵਾਅਦੇ ਕਰਦੀ ਆ ਰਹੀ ਹੈ ਅਤੇ ਉਹਨਾਂ ਲਈ ਕੋਈ ਨੋਟੀਫਿਕੇਸ਼ਨ ਨਹੀਂ ਕੀਤਾ ਜਾ ਰਿਹਾ, ਜਿਸ ਦੀ ਮੰਗ ਨੂੰ ਲੈ ਕੇ ਉਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਨ ਅਤੇ ਸਿੱਖਿਆ ਮੰਤਰੀ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ ਤਾਂ ਮੁੱਖ ਮੰਤਰੀ ਖੁਦ ਧਰਨਿਆਂ ਤੇ ਜਾ ਕੇ ਕਹਿੰਦੇ ਸਨ ਕਿ ਕਿਸੇ ਵੀ ਅਧਿਆਪਕ ਨੂੰ ਸੜਕਾਂ ਤੇ ਰੁਲਣ ਨਹੀਂ ਦਿੱਤਾ ਜਾਵੇਗਾ ਅਤੇ ਹਰ ਇੱਕ ਨੂੰ ਨੌਕਰੀ ਦਿੱਤੀ ਜਾਵੇਗੀ, ਪਰ ਸਿੱਖਿਆ ਵਿਭਾਗ ਵਿੱਚ ਨੌਕਰੀਆਂ ਬਿਲਕੁਲ ਵੀ ਨਹੀਂ ਦਿੱਤੀਆਂ ਗਈਆਂ, ਜਿਸ ਦੇ ਚੱਲਦੇ ਉਹ ਟੈਸਟ ਦੀ ਨੋਟੀਫਿਕੇਸ਼ਨ ਲਈ ਪਿਛਲੇ 2 ਸਾਲਾਂ ਤੋਂ ਮੰਗ ਕਰਦੇ ਆ ਰਹੇ ਹਨ।
ਬੰਦ ਕਰੋ, ਬੰਦ ਕਰੋ। ਜੁਮਲੇਬਾਜ਼ੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਹੰਕਾਰੀ ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹੰਕਾਰੀ ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ।
ਦੇਖੋ, ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਆਪਾਂ ਸਰਵਪੱਲੀ ਰਾਧਾਕ੍ਰਿਸ਼ਨ ਜੀ ਬਰਥਡੇ ਮਨਾ ਰਹੇ ਹਾਂ, ਉਹ ਟੀਚਰ ਡੇ ਦੇ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ। ਪਰ ਸਭ ਤੋਂ ਵੱਡੀ ਦਿੱਕਤ ਆ ਹੈ ਕਿ ਸਰ, ਆਪਾਂ ਇੱਕ ਤਾਂ ਟੀਚਰ ਡੇ ਸੈਲੀਬ੍ਰੇਟ ਕਰ ਰਹੇ, ਇੱਕ ਜਿਹੜੇ ਟੀਚਰ ਭਵਿੱਖ ਦੇ ਤੁਹਾਨੂੰ ਬਣਨ ਵਾਲੇ, ਉਹ ਤੁਹਾਨੂੰ ਦਿਖ ਰਹੇ, ਤੁਸੀਂ ਸੀਐਮ ਦੇ ਹਾਊਸ ਦੇ ਸਾਹਮਣੇ ਆ ਗਏ। ਕਿਉਂ ਆ ਗਏ? ਕਿ ਉਹਨਾਂ ਨੂੰ ਕੋਈ ਮਤਲਬ ਉਹਨਾਂ ਦੀ ਕੋਈ ਗੱਲਬਾਤ ਸੁਣ ਹੀ ਨਹੀਂ ਰਿਹਾ। ਸਰ, ਸਭ ਤੋਂ ਵੱਡੀ ਦਿੱਕਤ ਆ ਰਹੀ ਹੈ, ਅਸੀਂ ਪੀਐਸਟੈਟ ਦੇ ਨੋਟੀਫਿਕੇਸ਼ਨ ਬਾਰੇ ਗੱਲਬਾਤ ਕਰਨ ਆਏ ਹਾਂ ਤੇ ਉਹ ਨੋਟੀਫਿਕੇਸ਼ਨ ਜ਼ਿਆਦਾ ਨਹੀਂ, ਘੱਟੋ ਘੱਟ 2 ਸਾਲ ਹੋ ਗਏ ਪੈਂਡਿੰਗ ਹੈ। ਤੇ ਸਰਕਾਰ ਜਦੋਂ ਦੀ ਹੈ ਰੋਜ਼ਾਨਾ ਗੋਲੀ ਦਿੰਦੀ ਹੈ, ਕਦੇ ਕੋਈ ਮਰਜ਼ੀ। ਜਦੋਂ ਅਸੀਂ ਸੀਐਮ ਉਹਦੇ ਨਾਲ ਮਿਲੇ, ਆਪਣੇ ਹਰਜੋਤ ਬੈਂਸ ਨਾਲ ਮਿਲੇ, ਤਾਂ ਉਹ ਵੀ ਗੋਲੀ ਦੇਣਾ ਕੰਮ ਹੈ ਸਰ। ਕੋਈ ਮਤਲਬ ਕੋਈ ਕਿਸੇ ਨੂੰ ਮਤਲਬ ਕੋਈ ਨੋਟੀਫਿਕੇਸ਼ਨ ਜਾਰੀ ਕਰਨਾ ਹੈ ਨਹੀਂ। ਜਦੋਂ ਵੀ ਜਾਂਦੇ ਕਹਿੰਦੇ ਅੱਜ 10 ਦਿਨਾਂ ਤੇ ਦੇ ਦਾਂਗੇ, ਕਦੇ ਕਹਿੰਦੇ 20 ਦਿਨਾਂ ਤੇ ਦੇ ਦਾਂਗੇ। ਤੇ ਅਸੀਂ ਬਹੁਤ ਵਾਰ ਗੱਲਬਾਤ ਕਰ ਲਈ ਤੇ ਲਾਸਟ ਤੇ ਅਸੀਂ ਅਖੀਰਲੇ ਤੇ ਹਾਰ ਹੂਰ ਕੇ, ਤੁਸੀਂ ਦੇਖੋ ਕੌਣ ਅੱਜ ਦੇ ਦਿਨ ਪ੍ਰੋਟੈਸਟ ਕਰਨਾ ਚਾਹੀਦਾ ਹੈ, ਲੇਕਿਨ ਅਸੀਂ ਹਾਰ ਹੂਰ ਕੇ ਲਾਸਟ ਤੇ ਸਾਨੂੰ ਸੀਐਮ ਦੀ ਕੋਠੀ ਦੇ ਸਾਹਮਣੇ ਆਣੇ ਪਏ ਜੀ। ਤੇ ਅਜੇ ਵੀ ਕੋਈ ਗੱਲਬਾਤ ਨਹੀਂ ਹੋਈ ਤਾਂ ਅਸੀਂ ਹੋਰ ਵੀ ਅੱਗੇ ਵਧਣਾ ਹੈ ਜੀ। ਤੁਹਾਨੂੰ ਗੱਲ ਯਾਦ ਦਿਲਾਉਣਾ ਚਾਹੁੰਦਾ, 2000 ਜਦੋਂ ਸਰਕਾਰ ਬਣੀ ਨਹੀਂ ਨਾ, ਉਸ ਤੋਂ ਪਹਿਲੇ ਦੀ ਗੱਲ ਸੀ। ਅੱਗੇ ਇੱਕ ਗੱਲ ਕੀਤੀ ਸੀ ਆਪਣੇ ਜਿਹੜੇ ਹੁਣ ਦੇ ਸੀਐਮ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਇੱਕ ਧਰਨਾ ਚੱਲ ਰਿਹਾ ਸੀ ਆਪਣੇ ਈਟੀਟੀ ਦਾ, ਤਾਂ ਉਹ ਉਸ ਟਾਈਮ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬੱਚੇ ਹੁਣ ਸੜਕਾਂ ਤੇ ਹੈ, ਉਹ ਤੁਸੀਂ ਸੜਕਾਂ 'ਤੇ ਧਰਨਾ ਨਾ ਦਿਓ, ਜਦੋਂ ਅਸੀਂ ਆਵਾਂਗੇ ਤਾਂ ਫਿਰ ਅਸੀਂ ਆਂਦੇ ਸਾਰ ਹੀ ਪਹਿਲੀ ਵਾਰੀ ਹਰਾ ਪੈਨ ਚਲਾ ਦਿਆਂਗੇ ਔਰ ਜਿੰਨੇ ਵੀ ਬੱਚੇ ਬੇਰੋਜ਼ਗਾਰ ਉਹਨਾਂ ਰੋਜ਼ਗਾਰ ਦੇ ਦਿਆਂਗੇ। ਤਾਂ ਸਰ, ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਪਿਛਲੇ 3 ਸਾਲਾਂ ਤੇ ਐਜੂਕੇਸ਼ਨ ਡਿਪਾਰਟਮੈਂਟ ਦੀ ਗੱਲ ਕਰਾਂ ਨਾ, ਤਾਂ ਮੈਂ ਜ਼ੀਰੋ ਕੰਮ ਕੀਤਾ ਜੀ, 1% ਵੀ ਕੰਮ ਨਹੀਂ ਕੀਤਾ। ਸਰ, ਨਿਊ ਪਤਾ ਕੀ ਹੁੰਦਾ ਹੈ, ਤੁਸੀਂ ਖਬਰਾਂ 'ਚ ਕਿੰਨੀ ਮਰਜ਼ੀ ਤੁਸੀਂ 45 ਨਹੀਂ 5-5 ਹਜ਼ਾਰ ਕੱਢ ਦਿਓ, ਲੇਕਿਨ ਤੁਸੀਂ ਧਰਾਤਲ 'ਚ ਕੀ ਕੰਮ ਕੀਤਾ ਤੁਹਾਨੂੰ ਪਤਾ ਹੈ। ਸਰ ਸਾਡੇ ਨਾਲ ਹੀ ਹੈ, ਅਸੀਂ ਮੀਟਿੰਗ 'ਚ ਗਏ ਸੀ ਤੇ ਉਸ ਗੱਲਬਾਤ ਕੀਤੀ, ਸਰ ਨੇ ਵੀ ਆ ਗੱਲ ਕਿਹਾ ਸੀ ਕਿ ਤੁਸੀਂ ਕੱਲ ਸਿੱਖਿਆ ਮੰਤਰੀ ਨੇ ਕਿਹਾ ਕਿ ਅਸੀਂ 2.5 ਸਾਲਾਂ ਤੇ ਬਹੁਤ ਕੰਮ ਕੀਤਾ। ਅਸੀਂ ਕਿਹਾ ਤੁਸੀਂ ਜਿਹੜਾ ਕੰਮ ਕੀਤਾ ਸਾਨੂੰ ਗਿਣਾ ਦਿਓ ਵੀ ਜਦੋਂ ਤੁਸੀਂ ਪੋਸਟਾਂ, ਸਰ, ਪੋਸਟਾਂ ਕੀ ਹੁੰਦਾ ਹੈ? ਕੱਲੀ ਪੋਸਟਾਂ ਕੱਢਣ ਤੋਂ ਕੁਝ ਨਹੀਂ ਹੁੰਦਾ ਹੈ, ਲੇਕਿਨ ਤੁਸੀਂ ਉਹ ਪੋਸਟਾਂ ਨੂੰ ਫਾਈਨਲ ਨਹੀਂ ਕੀਤਾ। ਔਰ ਜਿਹੜੀ ਪਹਿਲੀ ਗੱਲ ਕੀਤੀ ਹੈ ਨਾ, ਜਿਹੜੀ ਆਪਾਂ ਇੱਕ ਇਹਨੇ ਈਟੀਟੀ ਭਰਤੀ ਦੀ ਕਹਿ ਰਹੇ ਕਿ ਅਸੀਂ ਈਟੀਟੀ ਭਰਤੀ ਪੂਰੀ ਕਰਤੀ, ਮੈਂ ਤੁਹਾਨੂੰ ਅੱਜ ਵੀ ਕਹਿੰਦਾ 2600 ਬੱਚਿਆਂ ਨੂੰ ਅਜੇ ਪ੍ਰੋਵੀਜ਼ਨਲ ਲਿਸਟ ਦਿੱਤੀ ਹੈ। ਜਦੋਂ ਜੁਆਇਨਿੰਗ ਦੇ ਤੁਸੀਂ ਮੰਨ ਲਿਓ ਘੱਟੋ ਘੱਟ 1 ਸਾਲ ਉਹ ਬੱਚਿਆਂ ਨੂੰ ਜੁਆਇਨਿੰਗ ਨਹੀਂ ਆਣੀ ਅਜੇ ਤੱਕ।
ਸਰ, ਸਭ ਤੋਂ ਵੱਡੀ ਗੱਲ ਸਰ, ਸਟੂਡੈਂਟਸ ਨੂੰ ਸਭ ਤੋਂ ਵੱਡਾ ਦੁੱਖ ਇਸ ਚੀਜ਼ ਦਾ ਹੈ ਕਿ ਸਰਕਾਰ ਨੇ 26 ਮਈ ਤਾਰੀਖ ਮੰਗੀ ਸਰ, ਕਿ ਅਸੀਂ 26 ਤਾਰੀਖ, 26 ਮਈ ਨੂੰ ਅਸੀਂ ਪੇਪਰ ਦਿਲਾਉਣ ਵਾਲੇ ਹਾਂ। ਬਟ ਸਭ ਤੋਂ ਵੱਡਾ ਦੁੱਖ ਸਰ ਉਸ ਦਿਨ ਹੁੰਦਾ ਹੈ ਕਿ 26 ਮਈ ਤੋਂ ਸਰ ਅੱਜ ਤੁਸੀਂ ਦਿਨ ਦੇਖ ਲਓ, 5 ਸਤੰਬਰ ਹੋ ਗਏ, ਇਲੈਕਸ਼ਨ ਖਤਮ ਹੋ ਗਏ ਹੈ। ਸਰਕਾਰ ਦੀ ਅਸੀਂ ਪਹਿਲਾਂ ਗੱਲ ਸੁਣੀ ਸਰ, ਅਸੀਂ ਇੱਕ ਇੱਕ ਮੈਂਬਰ ਇੱਥੇ ਗਵਾਹ ਹੈ ਸਰ ਕਿ ਕਿਸੇ ਨੇ ਵੀ ਐਵੇਂ ਦਾ ਕੋਈ ਪ੍ਰੋਟੈਸਟ ਨਹੀਂ ਕੀਤਾ, ਕਿਸੇ ਨੇ ਵੀ ਐਵੇਂ ਦੀ ਕੋਈ ਕਾਰਵਾਈ ਨਹੀਂ ਕੀਤੀ ਸਰ ਕਿ ਜਿਹਦੇ ਨਾਲ ਸਰਕਾਰ ਨੂੰ ਵੀ ਕੋਈ ਹਾਨੀ ਪਹੁੰਚੇ। ਅਸੀਂ ਸਰ ਅੱਜ ਵੀ ਪ੍ਰੋਟੈਸਟ ਕਰ ਰਹੇ ਹਾਂ ਪੂਰੀ ਤਰ੍ਹਾਂ ਨਾਲ, ਸਾਡੇ ਮੈਂਬਰ ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠੇ ਹੋਏ ਆ, ਸਾਰੇ ਦੇ ਸਾਰੇ ਮੈਂਬਰਸ ਲੀਡ ਕਰ ਰਹੇ ਆ। ਤਾਂ ਸਰ ਤੁਸੀਂ ਕਿਧਰੇ ਵੀ ਇਹਨੂੰ ਪ੍ਰੂਵ ਕਰ ਸਕਦੇ। ਫਿਰ ਸਰ ਸਰਕਾਰ ਸਾਡੇ ਨਾਲ ਕਿਉਂ ਇਦਾਂ ਕਰਨ ਲੱਗੀ ਹੋਈ ਹੈ? ਇਹ ਇਹਨਾਂ ਦਾ ਕੀ ਕਸੂਰ ਹੈ ਸਰ? ਇਹ ਕੈਂਡੀਡੇਟਸ ਐਂਡ ਹਾਲੇ ਤੱਕ ਸਰ ਇੱਕ ਤੁਹਾਨੂੰ ਮੈਂ ਇੱਕ ਵੱਡੀ ਗੱਲ ਬੋਲਣਾ ਚਾਹੂੰਗਾ, ਅੱਜ ਇਹ ਕੁਝ ਇੱਕ ਐਲੀਜੀਬਿਲਿਟੀ ਪੇਪਰ ਹੈ ਸਰ ਪੀਐਸ ਟੈਟ the, and ਜਦੋਂ ਇਹ ਇੱਕ ਐਲੀਜੀਬਿਲਿਟੀ ਪੇਪਰ ਨੂੰ ਪਾਰ ਕਰਨਾ ਹੋਊਗਾ ਤਾਂ ਫਿਰ ਸਾਨੂੰ ਇੱਕ ਡਰ ਹੋਰ ਪੈਦਾ ਹੋ ਗਿਆ ਕਿ ਜੋ ਹਾਲ ਸਰ ਅੱਜ ਸਾਡਾ ਇੱਥੇ ਹੋ ਰੱਖਿਆ ਹੈ, ਉਹ ਹਾਲ ਪੇਪਰ 2 ਲਈ ਵੀ ਹੋਏਗਾ। ਫਿਰ ਪੇਪਰ 2 ਲਈ ਸਰ 5994 ਦੀ ਭਰਤੀ, ਇੰਨਾ ਕੈਂਡੀਡੇਟ ਸਰ ਉੱਧਰ ਰੁਲ ਰਿਹਾ, ਉਹਨਾਂ ਨੂੰ ਵਿਸ਼ਵਾਸ ਸੀ ਸਰ ਕਿ ਪਿਛਲੀ ਸਰਕਾਰ ਦੀ ਭਰਤੀ ਹੈ, ਇਹਨਾਂ ਨੇ ਕਿਹਾ ਸਾਡੀ ਹੈ ਜੀ, ਚਲੋ ਅਸੀਂ ਮੰਨ ਲਿਆ ਜੀ। ਕੋਈ ਤੁਸੀਂ ਗੁੰਮਰਾਹ ਕਰਨ ਦੀ ਗੱਲ ਕੀਤੀ ਨਾ, ਮੈਂ ਸਰ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਨੇ ਪੇਪਰ 2 ਦੋ ਕਰਤੇ ਆ ਸਰ। 2016 ਤੱਕ ਟੈਟ ਦਾ ਇੱਕੋ ਪੇਪਰ ਹੁੰਦਾ ਸੀਗਾ, ਬਾਅਦ ਵਿੱਚ ਦੋ ਕੀਤੇ। ਕਿਉਂ ਸਰ? ਕਿਉਂਕਿ ਪਹਿਲਾਂ ਸਟੂਡੈਂਟ ਨੂੰ ਇੱਕ ਪੇਪਰ ਕਲੀਅਰ ਕਰਨਾ ਹੋਏਗਾ, ਸਾਲ ਬਾਅਦ ਦੂਜਾ ਲੈ ਲਾਂਗੇ ਜੀ, ਸਾਲ ਹੋਰ ਲਮਕਾ ਦਾਂਗੇ, 3-4 ਸਾਲ ਸਾਡੇ ਨਿਕਲ ਜਾਣਗੇ, 5 ਸਾਲ ਸਾਡੇ ਕੋਲ ਹੁੰਦੇ ਆ ਜੀ। ਤਾਂ ਗੁੰਮਰਾਹ ਤਾਂ ਸਰ ਸਿੱਧਾ ਸਿੱਧਾ ਕਰਨ ਲੱਗੇ ਹੋਏ ਆ, ਇਹਦੇ 'ਚ ਤਾਂ ਕੋਈ ਡਾਊਟ ਨਹੀਂ ਆ। ਸਵੇਰੇ ਸ਼ਾਮ ਇਹ ਦਿਖ ਰਿਹਾ ਸਰ ਕਿ ਇੱਕ ਪੇਪਰ ਨਾਲ ਵੀ ਸਰ ਤੁਸੀਂ ਉਹਨਾਂ ਦੀ ਯੋਗਤਾ ਜਾਂਚ ਸਕਦੇ ਹੋ ਸਰ। UGC net ਦਾ ਪੇਪਰ ਹੁੰਦਾ, ਇੱਕੋ ਪੇਪਰ ਹੁੰਦਾ, ਇੱਕੋ ਹੀ ਦਿਨ ਹੁੰਦਾ ਸਰ, ਹਾਲਾਂਕਿ ਉਹਦੇ ਪਾਰਟ ਦੋ ਹੁੰਦੇ ਆ।
ਪ੍ਰਸ਼ਾਸਨ ਨੇ ਹੁਣ ਤੱਕ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਸਰ, ਪ੍ਰਸ਼ਾਸਨ ਵਿਸ਼ਵਾਸ ਦਿਲਾ ਰਿਹਾ ਮੀਟਿੰਗ ਦਾ। ਸਰ, ਮੀਟਿੰਗ ਦਾ ਕੀ ਕਰੀਏ ਸਰ, ਇੰਨਾ ਬੁਰਾ ਹਾਲ ਹੋਇਆ ਪਿਆ। ਐਂਡ ਇਹ ਚੀਜ਼ਾਂ ਸਰ ਕਿੰਨੇ ਲਾਰੇ ਕਿੰਨੇ ਵਾਰ ਕਰੀਏ ਸਰ। 9 ਅਗਸਤ ਵਾਲੀ ਮੀਟਿੰਗ ਵਿੱਚ ਸਿੱਖਿਆ ਮੰਤਰੀ ਸਾਹਿਬ ਕਹਿ ਰਹੇ ਸੀ, ਅਨਮੋਲ ਤੁਹਾਡਾ ਪੇਪਰ ਹੁਣੇ ਆ ਰਿਹਾ, ਅਨਮੋਲ ਤੁਹਾਡਾ ਪੇਪਰ ਅਗਲੇ ਮਹੀਨੇ ਆ ਰਿਹਾ, ਅਨਮੋਲ ਤੁਹਾਨੂੰ ਲੋੜ ਨਹੀਂ ਪਏਗੀ ਹੁਣ ਕੁਝ ਕਰਨ ਦੀ, ਐਂਡ ਤੁਸੀਂ ਸ਼ਾਂਤ ਰਹੋ ਐਂਡ ਅਸੀਂ ਐਗਜ਼ੈਕਟਲੀ ਕਰਾਂਗੇ। ਤੇ ਅਸੀਂ ਸ਼ਾਂਤਮਈ ਤਰੀਕੇ ਨਾਲ ਉਹਨਾਂ ਕੋਲ ਇੱਕ ਸਵਾਲ ਕੀਤਾ ਸੀ, ਸਰ 2.5 ਸਾਲ ਹੋ ਗਏ, ਸਾਨੂੰ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਅਫੀਸ਼ੀਅਲ ਵੈਬਸਾਈਟ ਤੇ ਸਰ ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਦਿਖਾ ਦਿਓ ਸਰ। ਅੱਜ ਮੈਂ ਸਰਕਾਰ ਨੂੰ ਚੈਲੰਜ ਕਰ ਰਿਹਾ ਐਂਡ ਮੈਂ ਪੂਰਾ ਦਾਅਵੇ ਨਾਲ ਕਹਿ ਰਿਹਾ ਸਰ, ਸਿੱਖਿਆ ਮੰਤਰੀ ਸਾਹਿਬ ਨੂੰ ਜਦੋਂ ਮੈਂ ਕਿਹਾ ਸਰ ਟੀਚਰ ਦੀ, ਕਹਿੰਦੇ ਸਰ ਅਸੀਂ ਸਵੀਪਰ ਰੱਖੇ ਆ ਜੀ। ਸਰ ਅਸੀਂ ਕੀ ਜਵਾਬ ਉਹਨਾਂ ਦਾ ਉੱਥੇ ਰਿਪਲਾਈ ਦਈਏ ਸਰ?
ਸਰ, ਇਸ ਟਾਈਮ ਇੰਨਾ ਕੁ ਮਨ ਦੁਖੀ ਹੋ ਗਿਆ ਨਾ ਵੀ 17 ਮਹੀਨਿਆਂ ਤੋਂ ਉੱਪਰ ਹੋ ਗਏ ਆ ਸਰ। ਇੱਕ ਐਲੀਜੀਬਿਲਟੀ ਟੈਸਟ ਹੈ, ਟੀਚਰ ਐਲੀਜੀਬਿਲਟੀ ਟੈਸਟ, ਜਿਹੜੇ ਕਿ 17 ਮਹੀਨਿਆਂ ਤੋਂ ਕੈਂਡੀਡੇਟ ਵਿਚਾਰੇ ਰੁੱਲ ਰਹੇ ਨੇ। ਸਰਕਾਰ ਦੇ ਕੋਲ ਜਾ ਜਾ ਕੇ ਰਿਕੁਐਸਟਾਂ ਕਰ ਰਹੇ ਨੇ ਵੀ ਸਾਡਾ ਇੱਕ ਐਲੀਜੀਬਿਲਟੀ ਟੈਸਟ ਦਿਓ।
ਇੱਕ 17 ਮਹੀਨਿਆਂ ਤੋਂ ਬੱਚੇ ਐਲੀਜੀਬਿਲਟੀ ਟੈਸਟ ਦੇਣ ਲਈ ਇੱਕ ਤਰਸ ਰਹੇ ਨੇ ਵੀ ਸਾਡਾ ਐਲੀਜੀਬਿਲਟੀ ਟੈਸਟ ਲਿਆ ਜਾਵੇ। ਪਰ ਆਹ ਦੇਖ ਲਓ ਸਰ, 18 ਫਰਵਰੀ ਨੂੰ ਆ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈਗਾ ਪੰਜਾਬ ਸਰਕਾਰ ਦੇ ਵੱਲੋਂ ਕਿ ਅਸੀਂ 26 ਮਈ ਨੂੰ ਤੁਹਾਡਾ ਪੀਐਸ ਟੈਟ ਦਾ ਪੇਪਰ ਲਵਾਂਗੇ। ਪਰ ਉਹ ਜਿਹੜੀ 26 ਮਈ ਹੈ, ਸਿਰਫ ਇੱਕ ਜਿੱਦਾਂ ਵੋਟਾਂ ਦਾ ਕਾਰਨ ਬਣਾ ਕੇ ਇੱਕ ਖਾਲੀ ਉਹ ਡੇਟ ਟਪਾ ਦਿੱਤੀ ਗਈ, ਕੋਈ ਉਹਦਾ ਹੱਲ ਨਹੀਂ ਕੀਤਾ ਗਿਆ। ਅੱਜ ਤੱਕ ਅਸੀਂ 20 ਤੋਂ 22 ਮੀਟਿੰਗਾਂ ਸਿੱਖਿਆ ਮੰਤਰੀ ਸਾਹਿਬ ਨਾਲ ਕਰ ਚੁੱਕੇ ਹਾਂ ਸਰ। ਚਾਰ ਮੀਟਿੰਗਾਂ ਹਰਪਾਲ ਚੀਮਾ ਜੀ ਨਾਲ, ਵਿੱਤ ਮੰਤਰੀ ਨਾਲ ਕੀਤੀਆਂ। ਇੱਕੋ ਹੀ ਲਾਰਾ ਹੁੰਦਾ, ਅੱਜ ਪੇਪਰ, ਸਵੇਰੇ ਪੇਪਰ, ਅੱਜ ਪੇਪਰ, ਸਵੇਰੇ ਪੇਪਰ, ਬਸ। ਹੋਰ ਸਾਨੂੰ ਕੁਝ ਨਹੀਂ ਮਿਲਦਾ ਉਸ ਤੋਂ ਇਲਾਵਾ।
ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਊਗਾ ਅਗਲਾ?
ਸਰ, ਐਕਸ਼ਨ ਆਹੀ ਹੈ ਵੀ ਅੱਜ ਜਿਹੜਾ ਅਸੀਂ ਪਿੱਛੇ 9 ਅਗਸਤ ਨੂੰ ਸਾਡੀ ਮੀਟਿੰਗ ਹੋਈ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨਾਲ, ਪਿਛਲਾ ਜੋ 12 ਮਾਰਚ ਨੂੰ ਅਧਿਆਪਕ ਯੋਗਤਾ ਟੈਸਟ ਲਿਆ ਜਾਂਦਾ, ਉਹਦੇ ਵਿੱਚ ਸਰ ਮਿਸਪ੍ਰਿੰਟਿੰਗ, ਪੇਪਰ ਦੀ ਸੀਲ ਓਪਨ, ਮਤਲਬ ਇੱਕ ਇੱਕ ਪੇਜ ਇਦਾਂ ਪੂਰਾ ਸਾਫ਼ ਖਾਲੀ ਦਿੱਤਾ ਹੋਇਆ ਸੀਗਾ। ਮੇਰਾ ਖੁਦ ਦਾ ਪੇਜ ਖਾਲੀ ਸੀ ਇਦਾਂ। ਜਦੋਂ ਅਸੀਂ 9 ਅਗਸਤ ਨੂੰ ਉਹ ਪੇਪਰ ਸਿੱਖਿਆ ਮੰਤਰੀ ਸਾਹਿਬ ਦੇ ਸਾਹਮਣੇ ਰੱਖਿਆ, ਕਹਿੰਦੇ ਜੋ ਪਿੱਛੇ ਹੋ ਗਿਆ ਉਹ ਹੋ ਗਿਆ, ਉਹਨੂੰ ਭੁੱਲ ਜਾਓ। ਠੀਕ ਹੈ ਸਰ, ਵੀ ਇੱਕ ਐਲੀਜੀਬਿਲਟੀ ਟੈਸਟ ਹੈ ਸਰ, ਤੁਸੀਂ ਆਹ ਹੱਲ ਕਰ ਰਹੇ ਹੋ, ਮਤਲਬ ਐਲੀਜੀ ਟੀਚਰਾਂ ਦਾ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਉਹ ਕਹਿ ਰਹੇ ਨੇ ਕਿ ਸਾਡੀ ਸਰਕਾਰ ਬਣ ਗਈ, ਜੋ ਹੋ ਗਿਆ ਹੋ ਗਿਆ,
ਜੋ ਹੋ ਗਿਆ ਉਹ ਭੁੱਲ ਜਾਓ। ਸਹੀ ਗੱਲ ਹੈ ਜੀ। ਅਸੀਂ ਹੁਣ ਜੋ ਚੋਣਾਂ ਹੋਈਆਂ ਸੀਗੀਆਂ, ਉਦੋਂ ਵੀ ਸਾਨੂੰ ਸੀਐਮ ਸਾਹਿਬ ਨਾਲ ਮੀਟਿੰਗ ਦਵਾਈ ਗਈ, ਉੱਥੇ ਜਾ ਕੇ ਸਾਨੂੰ ਵਾਪਸ ਮੋੜਿਆ ਗਿਆ, ਕਹਿੰਦੇ ਤੁਸੀਂ ਨਾ ਅਗਲੀ ਵਾਰੀ ਆਇਆ ਜੇ। ਜਦੋਂ ਅਗਲੀ ਵਾਰੀ ਸੀਐਮ ਸਾਹਿਬ ਨਾਲ ਮੀਟਿੰਗ ਕਰਨ ਜਾਂਦੇ ਹਾਂ, ਸਾਨੂੰ ਰਸਤੇ 'ਚੋਂ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਅਰੈਸਟ ਕੀਤਾ ਜਾਂਦਾ ਹੈ।
ਮੈਂ ਇਹੀ ਕਹਿਣਾ ਚਾਹੂੰਗੀ ਜੀ ਵੀ ਮਤਲਬ ਅੱਜ ਦੇ ਟਾਈਮ 'ਚ ਪੰਜਾਬ ਸਰਕਾਰ ਮਤਲਬ ਜਿਹੜੀ ਆਮ ਆਦਮੀ ਦਾ ਕਹਿ ਕੇ ਆਈ ਸੀ ਵੀ ਅਸੀਂ ਆਮ ਆਦਮੀ ਆ, ਆਮ ਸਰਕਾਰ ਆਂਗੀ, ਆਮ ਆਦਮੀ ਲਈ ਲੜਾਂਗੇ, ਤੇ ਆਮ ਆਦਮੀ ਨੂੰ ਸੜਕਾਂ ਤੇ ਰੋਲ ਰਹੇ ਹੈਗੇ। ਇਹ ਹੈਗਾ ਗਾ ਹਨਾ ਵੀ ਜਿਹੜੇ ਪੇਪਰ ਹੈਗਾ ਉਹ ਸਿਲੇਬਸ ਦੇ ਅਕੋਰਡਿੰਗਲੀ ਲੈ ਰਹੇ, ਕਿਤੇ ਕਹਿ ਰਹੇ ਅਸੀਂ ਸਿਲੇਬਸ ਚੇਂਜ ਕਰਾਂਗੇ। ਬਾਕੀ ਜਿਵੇਂ ਸੀਟੈਟ ਹੈਗਾ ਗਾ, ਆਹ 6 ਮਹੀਨਿਆਂ ਬਾਅਦ ਹੋ ਜਾਂਦਾ ਹੈਗਾ ਗਾ। ਪੀਐਸ ਟੈਟ ਦੇ ਵਾਸਤੇ ਦੇਖ ਲਓ ਤੁਸੀਂ, 2-2 ਸਾਲ ਕੈਂਡੀਡੇਟ ਵੇਟ ਕਰ ਰਹੇ ਹੈਗੇ। ਫਿਰ ਜਿਹੜਾ ਮਤਲਬ ਇੱਕ ਹੁੰਦਾ ਗਾ ਬੀਐਡ ਹੋ ਰਹੀ ਹੈਗੀ, 45% ਦੇ ਬੇਸ ਤੇ ਹੋ ਰਹੀ ਹੈਗੀ, ਤੇ ਹੁਣ ਇਹ ਕਹਿ ਰਹੇ ਅਸੀਂ 55%, ਮਤਲਬ ਕੋਈ ਕਾਸਟ ਨਹੀਂ ਹੈਗੀ ਗੀ, ਮਤਲਬ ਕੋਈ ਵੀ ਕਾਸਟ ਆ ਰਹੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੈਂਡੀਡੇਟ ਆ, ਹਰ ਇੱਕ ਨੂੰ 55% ਕਹਿ ਰਹੇ ਆ। ਫਿਰ ਜੇ 55% ਕਹਿ ਰਹੇ ਆ ਤਾਂ ਫਿਰ ਇਹ 45% ਤੇ ਬੀਐਡ ਕਿਉਂ ਕਰਵਾ ਰਹੇ ਹੈਗੇ?
ਇਹੀ ਕਹਿਣਾ ਚਾਹੁੰਦੇ ਵੀ ਅੱਜ ਟੀਚਰ ਡੇ ਹੈਗਾ, ਸਾਨੂੰ ਇਹ ਸੜਕਾਂ ਤੇ ਰੁਲਣਾ ਪੈ ਰਿਹਾ। ਸਰਕਾਰ ਇਸ ਵੱਲ ਧਿਆਨ ਦੇਵੇ। ਟੀਚਰਾਂ ਨੂੰ ਬਹੁਤ ਵੱਡਾ ਅਹੁਦਾ ਦਿੱਤਾ ਜਾਂਦਾ ਹੈ, ਕਿਉਂਕਿ ਟੀਚਰ ਹੀ ਬੱਚਿਆਂ ਨੂੰ ਗਿਆਨ ਦਿੰਦਾ ਹੈਗਾ। ਟੀਚਰ ਦੇ ਆਉਣ ਨਾਲ ਹੀ ਅਸੀਂ ਅੱਗੇ ਵਧਦੇ ਆਂਗੇ ਬੱਚੇ। ਤੇ ਪਰ ਇਸ ਦਿਨ ਵਧੀਆ ਕਿੱਥੇ ਇਹਨਾਂ ਨੇ ਸਾਨੂੰ ਪੇਪਰ ਲੈਣਾ ਸੀ ਸਾਡਾ, ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਸਾਨੂੰ ਹਰ ਵਾਰ ਮੀਟਿੰਗ ਦਿੱਤੀ ਜਾਂਦੀ ਹੈ, ਲਾਰਾ ਦਿੱਤਾ ਜਾਂਦਾ ਹੈ, ਸਾਡਾ ਕੋਈ ਧਿਆਨ ਨਹੀਂ। ਜਦੋਂ ਅਸੀਂ ਇਹ ਗੱਲ ਕਹਿੰਦੇ ਆਂਗੇ ਵੀ ਅਸੀਂ ਯੂਨੀਅਨ ਵਾਲੇ ਪੀਐਸ ਟੈਟ ਵਾਲੇ ਹਾਂ, ਤਾਂ ਇਹਦੇ ਵਿੱਚ ਸਰ ਸਾਨੂੰ ਪਹਿਲਾਂ ਹੀ ਜਦੋਂ ਅਸੀਂ ਕੋਈ ਵੀ ਗੱਲ ਕਰਦੇ ਹਾਂ ਵੀ ਅਸੀਂ ਉੱਥੇ ਪ੍ਰੋਟੈਸਟ ਵਗੈਰਾ ਰੱਖਾਂਗੇ, ਤਾਂ ਸਾਡੇ ਮੰਨ ਲੈ ਯੂਨੀਅਨ ਵਾਲੇ ਬੰਦਿਆਂ ਨੂੰ ਪਹਿਲਾਂ ਹੀ ਚੱਕ ਕੇ ਥਾਣੇ ਦੇ ਵਿੱਚ ਠੋਕਿਆ ਜਾਂਦਾ ਵੀ ਭਗਵੰਤ ਮਾਨ ਕਿਸੇ ਨਾਲ ਵੀ ਕੋਈ ਸਾਡਾ ਮਿਲਣ ਮੇਲ ਕੋਈ ਨਹੀਂ ਰੱਖਿਆ।
ਅੱਜ ਮੀਟਿੰਗ ਲੈ ਕੇ ਜਾਣੀ ਹੈ।
ਅੱਜ ਅਸੀਂ ਸਰ ਮੀਟਿੰਗ ਲੈ ਕੇ ਜਾਵਾਂਗੇ, ਚਾਹੇ ਸਾਨੂੰ ਰਾਤ ਹੋ ਜਾਏ, ਕੁਛ ਮਰਜ਼ੀ ਹੋ ਜਾਏ, ਅਸੀਂ ਜਾਂਦੇ ਨਹੀਂ ਹੈਗੇ।
ਅਸੀਂ ਬਹੁਤ ਅੱਕੇ ਪਏ ਹਾਂ ਸਰ ਇਹਨਾਂ ਤੋਂ। ਅਸੀਂ ਲੱਖ ਲੱਖ ਰੁਪਈਆ ਲਾ ਕੇ ਤੇ ਟਿਊਸ਼ਨਾਂ ਵੀ ਰੱਖ ਰਹੇ ਹਾਂ ਅਸੀਂ, ਹੈਂ। ਸਾਨੂੰ ਬਹੁਤ ਟਾਈਮ ਹੋ ਗਿਆ ਮਿਹਨਤ ਕਰ, ਅਸੀਂ ਬਾਰ-ਬਾਰ ਉਹੀ ਨਹੀਂ ਰਿਪੀਟ ਕਰ ਸਕਦੇ। ਅੱਜ ਅਸੀਂ ਧਰਨਾ ਲਾ ਕੇ ਬੈਠੇ ਹਾਂ, ਜੇ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਘੰਟਾ ਅੱਧਾ ਘੰਟਾ ਹੋ ਗਿਆ ਇਹਨੂੰ ਇੱਥੇ ਹੀ। ਅਸੀਂ ਜਦੋਂ ਅਸੀਂ ਅੱਗੇ ਟੱਪਦੇ ਹਾਂ ਤਾਂ ਇਹਨਾਂ ਨੇ ਇੰਨਾ ਇੰਨਾ ਪ੍ਰਸ਼ਾਸਨ ਲਾ ਰੱਖਿਆ। ਇਹ ਆਮ ਸਰਕਾਰ ਹੈ ਸਰ, ਇਹਦੇ ਵਿੱਚ ਆਮ ਦਾ ਅਹੁਦਾ ਤਾਂ ਇਹਨਾਂ ਨੂੰ ਦਿੱਤਾ ਨਹੀਂ ਜਾਂਦਾ। ਇੰਨੀ ਇੰਨੀ ਸਰਕਾਰ ਅੱਗੇ ਲਾ ਕੇ ਸਾਨੂੰ ਲਾਰੇ ਲਾ ਲਾ ਕੇ ਇੱਥੇ ਮੀਟਿੰਗ ਰੱਖਦੇ ਨੇ, ਉੱਥੇ ਫਿਰ ਉੱਥੇ ਜਾ ਕੇ ਸਾਡੇ ਯੂਨੀਅਨ ਦਿਆਂ ਨੂੰ ਕੋਈ ਵੀ ਟਾਈਮ ਨਹੀਂ ਦਿੱਤਾ ਜਾਂਦਾ। ਉਹਨਾਂ ਨੇ ਬਹੁਤ ਕਿਵੇਂ ਖਰਚਾ ਕਰਕੇ ਜਾਂਦੇ ਨੇ, ਇਹ ਸਾਡਾ ਕੋਈ ਮੁੱਲ ਨਹੀਂ ਪਾ ਰਹੇ ਸਰ। ਅਸੀਂ ਐਤਕੀ ਲੈ ਕੇ ਜਾਵਾਂਗੇ ਸਰ ਨੋਟੀਫਿਕੇਸ਼ਨ, ਅਸੀਂ ਜਾਂਦੇ ਨਹੀਂ। ਸਾਡੀ ਸਰਕਾਰ ਨੂੰ ਇਹੀ ਲਾਣਾ ਹੈ, ਸਾਡਾ ਨੋਟੀਫਿਕੇਸ਼ਨ ਜਾਰੀ ਕਰ ਦਿਓ, ਨਹੀਂ ਅਸੀਂ ਫਿਰ ਅੱਗੇ ਦਾ ਫੈਸਲਾ ਅਸੀਂ ਆਪ ਸੋਚਾਂਗੇ, ਸੋਚ ਲੈਣੀ।